ਬੇਮੌਸਮੀ ਬਰਸਾਤ ਕਾਰਨ ਕਿਸਾਨ ਹੁਣ ਖੱਜਲ ਖੁਆਰ ਹੋ ਰਹੇ ਨੇ, ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਦਾਅਵੇ ਹੁਣ ਖੋਖਲੇ ਵੀ ਸਾਬਤ ਹੁੰਦੇ ਨਜ਼ਰ ਆ ਰਹੇ ਨੇ। ਤਾਂ ਮੰਡੀ ਦੇ ਵਿੱਚ ਪਈ ਫਸਲ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਤਾਂ ਦੱਸ ਦਈਏ ਕਿ ਲੇਬਰ ਘੱਟ ਹੋਣ ਕਾਰਨ ਕਣਕ ਦੀ ਲਿਫਟਿੰਗ ਵੀ ਨਹੀਂ ਹੋ ਪਾ ਰਹੀ ਹੈ। ਤਾਂ ਦੱਸ ਦਈਏ ਕਿ ਇੱਥੇ ਮੰਡੀ ਦੇ ਵਿੱਚ ਹੁਣ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਲਗਾਤਾਰ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਉਹ ਹੁਣ ਦਾਅਵੇ ਵੀ ਖੋਖਲੇ ਨਜ਼ਰ ਆਉਂਦੇ ਪਏ ਨੇ। ਤਾਂ ਇੱਥੇ ਮੰਡੀ ਦੇ ਵਿੱਚ ਪਈ ਫਸਲ ਦਾ ਕੋਈ ਸਾਰ ਨਹੀਂ ਲੈ ਰਿਹਾ, ਤਾਂ ਇੱਥੇ ਪੰਜਾਬ ਸਰਕਾਰ ਤੇ ਵੀ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ। ਤਾਂ ਇਹ ਤਸਵੀਰਾਂ ਜਿੱਥੇ ਹੁਣ ਮੰਡੀ ਦੇ ਵਿੱਚ ਪਈ ਫਸਲ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਤਾਂ ਜਿਸ ਕਰਕੇ ਕਿਸਾਨਾਂ ਦੀ ਹੁਣ ਚਿੰਤਾ ਵੱਧਦੀ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਇਹ ਤਿੰਨ ਤਸਵੀਰਾਂ ਪਟਿਆਲਾ, ਨਾਭਾ ਤੇ ਭਵਾਨੀਗੜ੍ਹ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਹੁਣ ਕਿਸਾਨ ਬੇਮੌਸਮੀ ਬਰਸਾਤ ਕਾਰਨ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਇੱਥੇ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ, ਤੇ ਨਾਲ ਹੀ ਕਿਹਾ ਗਿਆ ਕਿ ਹਜੇ ਤੱਕ ਪਹਿਲਾਂ ਦਾ ਮੁਆਵਜ਼ਾ ਵੀ ਨਹੀਂ ਮਿਲਿਆ, ਤਾਂ ਜਿਸ ਨੂੰ ਲੈ ਕੇ ਵਾਅਦਾ ਵੀ ਕੀਤਾ ਗਿਆ ਸੀ। ਤਾਂ ਪੰਜਾਬ ਸਰਕਾਰ ਦੇ ਇੱਥੇ ਦਾਅਵੇ ਖੋਖਲੇ ਦੇ ਕਿਸਾਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਫਿਲਹਾਲ ਇਹ ਤਸਵੀਰਾਂ ਵੀ ਵੇਖੀਆਂ ਜਾ ਰਹੀਆਂ ਨੇ, ਮੰਡੀ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਕਦਰ ਬੇਮੌਸਮੀ ਬਰਸਾਤ ਕਰਕੇ ਫਸਲ ਦਾ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ, ਤਾਂ ਇੱਥੇ ਕਿਸਾਨ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇੱਥੇ ਕੋਈ ਵੀ ਫਸਲ ਦਾ ਸਾਰ ਨਹੀਂ ਲੈ ਰਿਹਾ, ਤੇ ਤਸਵੀਰਾਂ ਰਾਹੀਂ ਵੇਖਿਆ ਜਾ ਸਕਦਾ ਹੈ। ਤਾਂ ਇਹ ਤਸਵੀਰਾਂ ਜਿੱਥੇ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਪੰਜਾਬ ਸਰਕਾਰ ਦੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇੱਥੇ ਕਣਕ ਦੀ ਫਸਲ ਦੀ ਕੋਈ ਲਿਫਟਿੰਗ ਵੀ ਨਹੀਂ ਹੋ ਪਾ ਰਹੀ ਹੈ।
ਇੱਕ ਪਾਸੇ ਜਿਹੜਾ ਹਾੜੀ ਦਾ ਸੀਜ਼ਨ ਹੈ ਪੂਰੇ ਜ਼ੋਰਾਂ ਤੇ ਚੱਲ ਰਿਹਾ, ਦੂਜੇ ਪਾਸੇ ਜਿਹੜੀ ਬੇਮੌਸਮੀ ਬਰਸਾਤ ਹੈ ਉਹਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕੀਤਾ ਹੋਇਆ, ਕਿਉਂਕਿ ਜਿਹੜੀ ਬੇਮੌਸਮੀ ਬਰਸਾਤ ਆ ਉਹਦੇ ਨਾਲ ਕਾਫੀ ਵੱਡਾ ਨੁਕਸਾਨ ਭਾਵੇਂ ਕਿਸਾਨਾਂ ਦਾ ਹੋਵੇ ਭਾਵੇਂ ਮਜ਼ਦੂਰਾਂ ਦਾ ਹੋਵੇ, ਵੱਡਾ ਨੁਕਸਾਨ ਹੈ ਜਿਹੜਾ ਉਹ ਕੀਤਾ ਹੋਇਆ। ਤੁਹਾਨੂੰ ਅੱਜ ਦੀਆਂ ਤਸਵੀਰਾਂ ਅਸੀਂ ਭਵਾਨੀਗੜ੍ਹ ਮੰਡੀ ਦੀਆਂ ਦਿਖਾਉਣ ਲੱਗੇ ਹਾਂ। ਤੁਸੀਂ ਦੇਖੋਗੇ ਜਿਹੜੀਆਂ ਬੋਰੀਆਂ ਨੇ, ਇਹ ਜਿਹੜੀਆਂ ਬੋਰੀਆਂ ਨੇ ਅਨਾਜ ਦੀਆਂ ਭਰੀਆਂ ਹੋਈਆਂ, ਉਹ ਪਾਣੀ ਦੀ ਮਾਰ ਹੇਠ ਆਈਆਂ ਹੋਈਆਂ ਨੇ, ਕਿਉਂਕਿ ਸਵੇਰ ਤੋਂ ਹੀ ਜਿਹੜੀ ਕਿਣਮਣ ਕਣੀ ਹੈ ਉਹ ਚੱਲ ਰਹੀ ਹੈ। ਹੋ ਸਕਦਾ ਕਿ ਜ਼ਿਆਦਾ ਬਰਸਾਤ ਵੀ ਹੋ ਜਾਵੇ ਜਿਹਦੇ ਨਾਲ ਕੋਈ ਵੱਡਾ ਜਿਹੜੀ ਕਣਕ ਦਾ ਨੁਕਸਾਨ ਹੋ ਸਕਦਾ। ਪੂਰੀ ਮੰਡੀ ਆ ਜਿਹੜੀ ਪੂਰੀ ਢਾਂਕਾਂ ਲੱਗੀਆਂ ਹੋਈਆਂ ਨੇ, ਬੋਰੀਆਂ ਹੀ ਬੋਰੀਆਂ ਨਜ਼ਰ ਆਉਣਗੀਆਂ ਤੁਹਾਨੂੰ, ਕਿਉਂਕਿ ਜਿਹੜੀ ਪੱਲੇਦਾਰ ਯੂਨੀਅਨ ਵੱਲੋਂ ਹੜਤਾਲ ਕੀਤੀ ਹੋਈ ਹੈ ਕਾਫੀ ਲੰਬੇ ਸਮੇਂ ਤੋਂ। ਸੰਗਰੂਰ ਸੀਐਮ ਦੀ ਕੋਠੀ ਤੋਂ ਸਿਰਫ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਦੇ ਉੱਤੇ ਪੱਕਾ ਮੋਰਚਾ ਜਿਹੜਾ ਤਕਰੀਬਨ ਕਹਿ ਸਕਦੇ ਹਾਂ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਉੱਥੇ ਚੱਲ ਰਿਹਾ। ਸਾਰੀਆਂ ਬੋਰੀਆਂ ਉੱਤੋਂ ਗਿੱਲੀਆਂ ਹੋ ਚੁੱਕੀਆਂ ਨੇ, ਖੁੱਲੇ ਅਸਮਾਨ ਦੇ ਨੀਚੇ ਸਾਰੀ ਕਣਕ ਪਈ ਹੈ। ਉਹ ਕਣਕ ਹੈ ਜਿਹੜੀ ਮਜ਼ਦੂਰਾਂ ਨੂੰ ਖਾਣ ਵਾਸਤੇ ਜਾਂ ਗਰੀਬ ਲੋਕਾਂ ਨੂੰ ਖਾਣ ਵਾਸਤੇ ਫ੍ਰੀ ਦਿੱਤੀ ਜਾਂਦੀ ਹੈ ਜਾਂ ਦੋ ਰੁਪਏ ਕਿਲੋ ਦਿੱਤੀ ਜਾਂਦੀ ਹੈ। ਇਹ ਉਹ ਅਨਾਜ ਹੈ, ਉਹ ਕੀ ਕਿੰਨੀ ਕੁ ਉਹਦੀ ਜਿਹੜੀ ਨਮੀ ਹੈ ਉਹ ਉਹਦੇ ਵਿੱਚ ਜਾ ਚੁੱਕੀ ਹੈ, ਕਿਉਂਕਿ ਬੋਰੀਆਂ ਨੇ ਤਕਰੀਬਨ ਗਿੱਲੀਆਂ ਹੋ ਚੁੱਕੀਆਂ ਨੇ। ਅਸੀਂ ਇੱਥੇ ਮਜ਼ਦੂਰ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਬਲਕਾਰ, ਕੀ ਗੱਲ ਇੱਥੋਂ ਜਿਹੜਾ ਮਾਲ ਦੀ ਢੋਆ ਢੁਆਈ ਨਹੀਂ ਹੋਈ, ਕੀ ਕਾਰਨ ਹੈ?
ਕਾਰਨ ਇਹੀ ਹੈ ਜੀ, ਜੋ ਸਰਕਾਰ ਦਾ ਠੇਕੇਦਾਰੀ ਸਿਸਟਮ ਆ, ਜੋ ਆਪਣੀ ਪੱਲੇਦਾਰ ਯੂਨੀਅਨਾਂ ਨੇ, ਉਹ ਕਹਿੰਦੇ ਨੇ ਵੀ ਠੇਕੇਦਾਰੀ ਸਿਸਟਮ ਬੰਦ ਕਰਕੇ ਜੋ ਠੇਕੇਦਾਰ ਨੂੰ ਕਮਿਸ਼ਨ ਦਿੱਤਾ ਜਾਂਦਾ, ਮਤਲਬ ਕਿ ਸਾਨੂੰ ਸਿੱਧਾ ਦਿੱਤਾ ਜਾਵੇ, ਜੋ ਰੇਟ ਬਣਦਾ ਉਹ ਸਾਨੂੰ ਦਿੱਤਾ ਜਾਵੇ ਜੀ।
ਹੂੰ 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 ਹੂੰ
ਇੱਕ ਬੰਦੇ ਦਾ ਢਿੱਡ ਪਾਲਣ ਵਾਸਤੇ ਸਰਕਾਰ ਦੇਖ ਲਓ ਵੀ ਕਿੰਨੇ ਮਤਲਬ ਕਿ ਗਰੀਬਾਂ ਮਜ਼ਦੂਰਾਂ ਦਾ ਨੁਕਸਾਨ ਕਰਦੀ ਹੈ।
ਲੇਬਰ ਤੁਸੀਂ ਕਰਦੇ ਹੋ ਕਮਾ ਵਿੱਚੋਂ?
ਠੇਕੇਦਾਰ ਰਿਹਾ ਜੀ ਕਮਾ ਠੇਕੇਦਾਰ, ਇੱਕ ਬੰਦਾ ਠੇਕੇ।
ਹੂੰ
ਹੁਣ ਮੰਨ ਲਓ ਵੀ ਸਰਕਾਰ ਜੇ ਚਾਰ ਰੁਪਏ ਪੰਜ ਰੁਪਏ ਦੇ ਠੇਕੇਦਾਰ ਨੂੰ ਦੇ ਰਹੀ ਹੈ, ਸਾਨੂੰ ਠੇਕੇਦਾਰ ਦੋ ਰੁਪਏ ਰੁਪਈਆ ਦੋ ਰੁਪਏ ਗੱਟਾ ਦਿੰਦਾ ਜੀ।
ਹੂੰ
ਉਹਦੇ ਵਿੱਚੋਂ ਦੇਖ ਲਓ ਵੀ ਕਿੰਨਾ ਠੇਕੇਦਾਰ ਕਮਾ ਰਿਹਾ।
ਦੇਖਣਾ ਹੋਵੇਗਾ ਕਿ ਸਰਕਾਰ ਕਦੋਂ ਤੱਕ ਇਹਦੀ ਲਿਫਟਿੰਗ ਆ ਜਿਹੜੀ ਉਹ ਕਰਵਾਉਂਦੀ ਹੈ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।